ਲਓ ਜੀ, ਕੈਮਰਾ ਕਿੱਥੇ ਤੁਹਾਡਾ ਜੀ?
ਕੈਮਰਾ ਮੇਰੇ ਕੋਲ।
ਓਕੇ।
ਇੱਕ ਸੈਕਿੰਡ।
ਉਹ ਆਈ ਨਹੀਂ ਕੁੜੀ।
ਘੁੰਮ ਜਾਓ, ਟਰਨ ਹੋ ਜਾਓ ਬਾਈ ਜੀ, ਪਿੱਛੇ ਟਾਂਗੇ। ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ ਨਾਲ। ਉਹ ਨੀਵੇਂ ਕਰ ਲਓ ਥੋੜਾ।
ਚਹਿਲ ਸਾਹਿਬ, ਕੀ ਕਹਿਣਾ ਚਾਹੋਗੇ? ਆ ਰਹੇ ਹੋ, ਬੰਬੇ ਤੋਂ ਆ ਰਹੇ ਹੋ ਸਿੱਧਾ?
ਜੀ ਬਾਈ ਜੀ, ਮੈਂ ਇੱਥੇ ਸੀਗਾ, ਪੰਜਾਬ ਸੀਗਾ ਜੀ, ਪਰ ਅ, ਇਹ ਤਾਂ ਮੈਂ ਉਡੀਕਦਾ ਸੀਗਾ ਵੀ ਕਦੋਂ ਉਹ ਮੌਕਾ ਮਿਲੂਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ, ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਨਾਮ ਵੀ ਨਾਮ ਇਹੀ ਰੱਖਤਾ।
ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੀ।
ਬਿਲਕੁਲ ਜੀ, ਬਿਲਕੁਲ। ਉਹ ਤਾਂ ਵੀਰੇ ਨੇ ਜਿਹੜੀ ਚੀਜ਼ ਹਾਂਜੀ ਹਾਂਜੀ, ਲੈ ਇਹ ਇਹ ਚ ਪੁੱਛਣ ਵਾਲੇ ਦਾ ਅ, ਪ੍ਰਸ਼ਨ ਹੀ ਨਹੀਂ ਹੈਗਾ।
ਗੁੱਜਣਗੇ ਲੱਗਦਾਗਾ?
ਇਹ ਤੁਸੀਂ ਦੇਖ ਲਓ, ਜਦੋਂ ਅ, ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ, ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੇਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹੈ ਨਾ।
ਭਾਈ, ਦੋ ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ ਹੈ।
ਜੀ, ਬਿਲਕੁਲ ਬਿਲਕੁਲ ਜੀ।
ਵੀ ਆਏ। ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ, ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ, ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ, ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ?
ਬਾਬੂ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨਿੰਗ ਹੈਗੇ ਆ।
ਜੀ ਜੀ ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ, ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
ਕੀ ਰਿਐਕਸ਼ਨ ਸੀ? ਲੈਜੈਂਡ is back ਕਹਿ ਰਹੇ ਦੁਬਾਰਾ।
ਬਿਲਕੁਲ ਜੀ, ਲੈਜੈਂਡ is back. Legend ਪਹਿਲਾਂ ਵੀ ਨਹੀਂ ਸੀਗਾ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ। ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ ਦੁਬਾਰ ਤੋਂ ਜੀ। Thank you ਜੀ, ਸਤਿ ਸ਼੍ਰੀ ਅਕਾਲ।
ਭਾਜੀ, ਪਰਿਵਾਰ ਨੂੰ ਮਿਲ ਕੇ ਆਏ ਹੋ, ਕੀ ਫਸਟ ਰਿਐਕਸ਼ਨ ਤੁਹਾਡਾ? ਫੈਮਿਲੀ ਨੂੰ ਮਿਲੇ ਹੋ ਸਾਰਾ?
ਖੁਸ਼ੀ ਹੈ, ਤਸੱਲੀ ਹੈ ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਂਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ, ਸੁਣਨੀ ਪੈਂਦੀ ਹੈ। ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਹੈ। ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ। ਬਹੁਤ ਵੱਡਾ ਘਾਟਾ ਸ਼ੁਭਦੀਪ ਦਾ, ਸਿੱਧੂ ਮੂਸੇਵਾਲੇ ਦਾ, ਉਹ ਤਾਂ ਨਹੀਂ ਪੂਰਾ ਹੋ ਸਕਦਾ, ਪਰ ਨਵੇਂ ਜਨਮ 'ਚ ਨਵੇਂ ਰੂਪ 'ਚ ਫੇਰ ਸ਼ੁਭਦੀਪ ਆਇਆ। ਬਹੁਤ ਖੁਸ਼ੀ ਹੈ, ਸ਼ੁਕਰਾਨਾ ਉਸ ਦਾਤੇ ਦਾ, ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ 'ਚ ਕਿ ਇਹ ਜੜ ਨਰੋਗ, ਨਰੋਲ, ਸਾਫ਼ ਤੇ ਡੂੰਘੀ ਲੱਗੇ ਤੇ ਸਦੀਵੀ ਲੱਗੇ।
ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ ਦੁਬਾਰਾ ਤੋਂ ਖੁਸ਼ੀ ਆਈ ਨਹੀਂ? ਹਮੇਸ਼ਾ ਵੱਖਰੇ ਵਿੱਚ ਰਿਹਾ।
ਬਹੁਤ ਵੱਡੀ ਖੁਸ਼ੀ ਹੈ ਭਾਜੀ, ਬਹੁਤ ਵੱਡਾ ਘਾਟਾ ਹੈ। ਦੇਖੋ, ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ, ਭਾਵੇਂ ਹਾਲਾਤ ਕੋਈ ਵੀ ਰਹੇ ਹੋਣ, ਪਰ ਤੁਰ ਜਾਣਾ, ਤੁਰ ਗਿਆ ਸੀ। ਔਰ ਇਸ ਉਮਰ 'ਚ ਆ ਕੇ ਫੇਰ ਮਾਂ-ਬਾਪ ਬਣਨਾ ਇੱਕ ਵੱਡੀ ਖੁਸ਼ੀ, ਇੱਕ ਵੱਡੇ ਪੁੱਤ ਨੂੰ ਖੋ ਕੇ, ਗੁਆ ਕੇ ਦੁਬਾਰਾ ਮਾਂ-ਬਾਪ ਬਣਨਾ ਔਰ ਇਸ ਉਮਰ 'ਚ ਬਣਨਾ, ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ, ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ, ਸਮੁੱਚੀ ਟੀਮ ਦਾ, ਔਰ ਸਪੈਸ਼ਲੀ ਮੀਡੀਆ ਦਾ, ਸਾਰੇ ਪੰਜਾਬੀ ਮੀਡੀਆ ਦਾ, ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਤੁਸੀਂ ਜਿਉਣ ਜੋਗੇ ਹੋ, ਜਿਉਂਦੇ ਰਹੋ।
ਉਸ ਮਾਂ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਝੱਲੇ, ਇੰਨੀਆਂ ਪੀੜਾਂ ਦੇ, ਇੱਕ ਪਾਸੇ ਬੇਟੇ ਦਾ ਦਰਦ, ਦੂਸਰੇ ਪਾਸੇ ਜਿਸ ਕੰਡੀਸ਼ਨ ਵਿੱਚ ਗੁਜ਼ਰ ਰਹੇ ਸੀ ਉਹ?
ਆਹ ਨਿਸ਼ਬਦ ਹਾਂ, ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ। ਮਾਂ ਮਾਂ ਹੁੰਦੀ ਹੈ, ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ ਦੇਖ ਕੇ ਜਿਉਂਦੀ ਹੋਵੇ, ਜਿਹੜਾ ਪੰਜਾਬੀ ਆਪਦੇ ਕਿੱਤੇ 'ਚ ਸਿਖਰਾਂ ਤੇ ਹੋਵੇ, ਮਾਂ ਦਾ ਲਾਡਲਾ ਹੋਵੇ, ਅੱਖਾਂ ਸਾਹਮਣੇ ਤੁਰਿਆ ਤੇ ਦੋ ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ। ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਬਣਨ ਦਾ, ਔਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ, ਖੁਸ਼ੀ ਹੈ। ਪਰ ਮੈਂ ਮਿਲ ਕੇ ਆਇਆ, ਦੇਖਣ ਸਾਰ ਰੋਂਦੀ ਰਹੀ, ਮਿਲਿਆ ਵੀ, ਬੈਠਿਆ ਵੀ, ਦੋ ਮਿੰਟ ਗੱਲਾਂ ਵੀ ਕੀਤੀਆਂ, ਪਰ ਗੱਲ ਹੋਈ ਨਹੀਂ। ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ, ਇਹ ਨਹੀਂ ਪਤਾ, ਪਰ ਮਾਂ ਮਾਂ ਹੁੰਦੀ ਹੈ ਬਾਈ ਜੀ। ਮਾਂ ਦਾ ਬਹੁਤ ਵੱਡਾ ਜਿਗਰਾ। ਸਾਡੀ ਭੈਣ ਚਰਨ ਕੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ, ਉਹਦੇ ਗਏ ਦਾ ਵੀ, ਇਹਦੇ ਆਏ ਦਾ ਵੀ।
ਛੁੱਟੀ ਕਦੋਂ ਮਿਲ ਜੂ ਬਾਈ ਜੀ, ਗੱਲ ਹੋਈ ਤੁਹਾਡੀ?
ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ, ਪਰਿਵਾਰ ਨੇ ਫੈਸਲਾ ਕੀਤਾ। ਮੈਂ ਹੁਣੀ ਬਾਈ ਬਲਕੌਰ ਸਿੰਘ ਹੋਣਾ ਕੋਲ ਉੱਠ ਕੇ ਆਇਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ। ਮੈਂ ਕਿਹਾ ਬਿਲਕੁਲ ਲਾਉਣਾ ਚਾਹੀਦਾ, ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ, ਕਿਉਂਕਿ ਲੋਕਾਂ ਦਾ ਪਿਆਰ ਹੈ। ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾਂ ਘੱਤ ਕੇ ਆ ਰਹੇ ਨੇ, ਤੇ ਆਪ ਉਧਰੇ ਉੱਥੇ ਭੰਗੜਾ ਪਾਉਂਦੇ ਨੇ, ਨੱਚਦੇ ਗਾਉਂਦੇ ਨੇ, ਮੱਥਾ ਟੇਕਦੇ ਨੇ, ਚਲੇ ਜਾਂਦੇ ਨੇ। ਤੋ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ। ਜੇ ਹੁਣ ਚਲੇ ਜਾਣਗੇ ਜਾ ਕੇ, ਫਿਰ ਉਹ ਸਫੋਕੇਸ਼ਨ, ਉਹ ਬੱਚੇ ਨੂੰ ਖਿੱਚਣਾ, ਚੁੰਮਣਾ, ਚੱਕਣਾ, ਹਰ ਇੱਕ ਦੀ ਦਿਲੀ ਤਮੰਨਾ ਕਿ ਅਸੀਂ ਉਹਨੂੰ ਮਿਲੀਏ, ਗੋਦੀ ਚੱਕੀਏ, ਉਹਨੂੰ ਦੇਖੀਏ, ਉਹਦੇ ਨਾਲ ਫੋਟੋ ਖਿਚਾਈਏ।
ਭੈਣ ਚਰਨ ਕੌਰ ਹੋਣਾ ਨਾਲ, ਬਾਈ ਜੀ ਨਾਲ, ਬਲਕੌਰ ਸਿੰਘ ਹੋਣਾ ਨਾਲ, ਵੀ ਪਰਿਵਾਰ ਨਾਲ ਫੋਟੋਆਂ ਹੋਣ ਸਾਡੀਆਂ। ਇਹ ਚਾਅ ਆ ਉਹਨਾਂ ਦਾ, ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ। ਸੋ ਹਫ਼ਤਾ ਕੁ ਤਾਂ ਰਹਿਣਾ ਵੀ ਚਾਹੀਦਾ, ਮੈਂ ਤਾਂ ਖੁਦ ਕਹੂੰਗਾ ਚਾਹੇ ਹਫ਼ਤੇ ਦੀ ਬਜਾਏ ਦਸ ਦਿਨ ਰਹਿਣ।
ਬਹੁਤ ਸਾਰੇ ਲੋਕ ਹਜੇ ਵੀ ਸੋਸ਼ਲ ਮੀਡੀਆ ਇਹੀ ਕਮੈਂਟ ਕਰਦੇ ਨੇ, ਨਹੀਂ ਕਰਨੇ ਚਾਹੀਦੇ ਇਸ ਟਾਈਮ ਦੇ ਵਿੱਚ।
ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਖਿਆਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤਿਆ, ਕੀ ਪਰਿਵਾਰ ਨੇ ਕੀਤਾ, ਕਿਵੇਂ ਹਿੰਮਤ ਜੁਟਾਈ, ਕੀ ਹੋਇਆ, ਕਿਵੇਂ ਕੀਤਾ, ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ। ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ। ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ, ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜਿਹੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ।
ਠੀਕ ਹੈ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।